ਕਹਿੰਦੇ ਮੈਂ ਬੇਨਤੀ ਕੀਤੀ ਪਰਮੇਸ਼ਰ ਨੂੰ, ਆਪਣੇ ਨਿਰਗੁਣ ਸਰੂਪ ਨੂੰ, ਵੀ ਠੀਕ ਹੈ, ਤੁਹਾਡੇ ਹੁਕਮ ਵਿੱਚ ਮੈਂ ਚਲਿਆ ਜਾਣਾ, ਸਾਰੀ ਦੁਨੀਆ ਦੇਵੀ ਦੇਵਤਿਆਂ, ਮੂਰਤਾਂ, ਸੂਰਜਾਂ, ਚੰਦਰਾਂ ਨੂੰ ਪੂਜ ਰਹੀ ਹੈ ਤੇ ਮੈਂ ਸਿੱਧਾ ਰੱਬ ਨਾਲ ਕਿੱਦਾਂ ਜੋੜ ਦਵਾਂ? ਇੱਕ ਨਵਾਂ ਰਸਤਾ ਕਿਵੇਂ ਚੱਲੇ? ਕਹਿੰਦੇ ਤੁਹਾਨੂੰ ਚਲਾਉਣਾ ਪੈਣਾ। ਤੇ ਮਹਾਰਾਜ ਕਹਿੰਦੇ ਉਹਦੇ ਲਈ ਫਿਰ ਤਾਕਤਾਂ ਵੀ ਖਾਸ ਚਾਹੀਦੀਆਂ ਨੇ ਜਿਹੜੀਆਂ ਅੱਗੇ ਕਿਸੇ ਕੋਲ ਨਹੀਂ ਸਨ। ਅਕਾਲ ਪੁਰਖ ਕਹਿੰਦੇ ਫਿਰ ਸੁਣ, ਮੈਂ ਆਪਣੇ ਅਜ਼ਮਤ ਵਿੱਚੋਂ ਕੁਝ ਕਿਣਕਾ ਕਰਾਮਾਤ ਦਾ ਆਪਣੇ ਖਾਸ ਪਿਆਰਿਆਂ ਨੂੰ ਦੇ ਕੇ ਦੁਨੀਆ ਤੇ ਭੇਜਦਾ ਸੀ ਵੀ ਹਾਲਾਤ ਕਾਬੂ ਕਰੋ, ਅਰਿਸ਼ਟਾਂ ਦਾ, ਪਾਪਾਂ ਦਾ ਖਾਤਮਾ ਕਰੋ, ਤੇ ਤੁਹਾਡੀ ਜ਼ਿੰਮੇਵਾਰੀ ਵੱਡੀ ਹੈ। ਮੈਂ ਤੇ ਇਹੀ ਕਹਿ ਸਕਦਾ, ਤੁਹਾਨੂੰ ਮੈਂ ਕੀ ਕਰਾਮਾਤ ਦਵਾਂ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕਹਿ ਸਾਜਾ। ਮੈਂ ਤੈਨੂੰ ਆਪਣਾ ਸੁਪੁੱਤਰ ਬਣਾਇਆ ਹੈ, ਆਪਣਾ ਰੂਪ ਬਣਾਇਆ ਹੈ, ਤੇ ਪਿਓ ਦੀ ਸਾਰੀ ਜਾਇਦਾਦ ਹੀ ਪੁੱਤਰਾਂ ਦੀ ਹੁੰਦੀ ਹੈ। ਮੇਰੀ ਸਾਰੀ ਕਰਾਮਾਤ ਤੇਰੀ ਹੈ। ਇਹਨੂੰ ਬਾਣੀ ਨੇ ਕੀ ਕਿਹਾ? ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਆਪ ਖੁਦਾ ਗੁਰੂ ਨਾਨਕ ਬਣ ਕੇ, ਗੁਰੂ ਗੋਬਿੰਦ ਸਿੰਘ ਬਣ ਕੇ ਆਇਆ।